ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਚੜ੍ਹਦੀਆਂ ਕਲਾ 'ਚ ਰੱਖੋ, ਖੁਸ਼ ਰਹੋ, ਆਪੋ ਆਪਣੀ ਜ਼ਿੰਦਗੀ 'ਚ ਆਨੰਦ ਮਾਣੋ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਜਿਹੜੀ ਆਪਾਂ ਧੋਤੀ ਸਲਵਾਰ ਦੀ ਕਟਾਈ ਕੀਤੀ ਸੀ, ਉਹਦੀ ਹੁਣ ਆਪਾਂ ਤੁਹਾਨੂੰ ਸਿਲਾਈ ਕਰਕੇ ਦੱਸਦੇ ਹਾਂ ਵੀ ਕਿਸ ਤਰ੍ਹਾਂ ਸਿਲਾਈ ਕਰਨੀ ਹੈ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਸ਼ੇਅਰ ਕਰਿਓ। ਆਪਾਂ ਆਹ ਕਟਾਈ ਤੁਹਾਨੂੰ ਮੈਂ ਉਸ ਵੀਡੀਓ 'ਚ ਪਾਤੀ ਸੀਗੀ, ਸਿਲਾਈ ਨਹੀਂ ਸੀ ਦੱਸੀ। ਜਿਹੜੀ ਆਪਾਂ ਆਹ ਹਨਾ ਦੋ ਇੰਚ ਦੇ ਇੱਕ ਕੱਟ ਨਹੀਂ ਸੀ ਲਾਇਆ ਹੈਗਾ, ਆਹ ਦੇਖੋ, ਉੱਥੇ ਆਪਾਂ ਏਦਾਂ ਸੀਨ ਲਾ ਲੈਣੀ ਆ। ਤੇ ਤੁਹਾਡੀ ਸਪੋਰਟ ਨਾਲ ਹੀ ਚੈਨਲ ਅੱਗੇ ਵੱਧ ਸਕਦੇ ਆ। ਤੇ ਮੈਂ ਬਾਕੀ ਤੁਹਾਨੂੰ ਸਾਰੀ ਜਾਣਕਾਰੀ ਦਿੰਦੀ ਰਹੂੰਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਵੀ ਦਬਾ ਦਿਓ, ਤਾਂ ਜੋ ਮੇਰੀ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡੀ ਸਪੋਰਟ ਨਾਲ ਹੀ ਸਭ ਕੁਝ ਹੁੰਦਾ। ਬਾਕੀ ਪਰਮਾਤਮਾ ਤੰਦਰੁਸਤੀਆਂ ਰੱਖੇ। ਤੇ ਆਹ ਆਪਾਂ ਸੀਨ ਲਾ ਲਈ ਆ। ਧੋਤੀ ਸਲਵਾਰ ਦਾ ਇਹੀ ਹੁੰਦਾ ਵੀ ਜਿਹੜੀ ਹੈ ਨਾ ਆਪਣੇ ਹਿੱਪ ਤੇ ਨਹੀਂ ਆਉਂਦੀ ਹੁੰਦੀ ਹੈਗਾ, ਹਿੱਪ ਹੁੰਦਾ ਆ, ਹਿੱਪ ਦਾ ਪਾਸਾ, ਤੇ ਉੱਥੇ ਆਪਾਂ ਉਹ ਤੋਂ ਅੱਧੇ ਵਾਲ, ਇਹ ਨਹੀਂ ਵੀ ਆਪਾਂ ਇੱਕ ਪਾਸੇ ਨੂੰ ਪਾ ਦੇਣੇ ਸਾਰੇ ਵਾਲ, ਸਾਰੇ ਪਾਸੇ ਇੱਕ ਪਾਸੇ ਨੂੰ ਵਾਲ ਨਹੀਂ ਆਪਾਂ ਪਾਉਣੇ ਹੈਗੇ। ਅੱਧੇ ਵਾਲ ਆਪਾਂ ਉਸ ਪਾਸੇ ਨੂੰ ਪਾਉਣੇ ਆ ਤੇ ਅੱਧੇ ਵਾਲ ਆਪਾਂ ਉਸ ਪਾਸੇ ਨੂੰ ਪਾਉਣੇ ਆ। ਜਿੱਦਾਂ ਆਪਾਂ ਦੂਜੀਆਂ ਸਲਵਾਰ ਦੇ ਵਾਲ ਪਾਈਦੇ ਆ ਨਾ, ਸਲਵਾਰ ਦੇ ਇੱਕ ਪੱਲੇ ਦੇ ਪਾਈਦੇ ਆ ਉਸ ਪਾਸੇ ਨੂੰ, ਤਾਂ ਦੂਜੇ ਪੱਲੇ ਦੇ ਫੇਰ ਆਪਾਂ ਉਸ ਪਾਸੇ ਨੂੰ ਪਾਈਦੇ, ਆਸਣ ਵਾਲੇ ਪਾਸੇ ਨੂੰ ਕਰੀਦੇ ਆ। ਇਹਦੇ ਜਿਹੜਾ ਆਹ ਹਿੱਪ ਦਾ ਪਾਸਾ ਆਉਂਦਾ ਹੈ ਨਾ, ਪੱਟ ਵੀ ਕਹਿ ਦਿੰਦੇ ਆ। ਆਹ ਦੇਖੋ, ਆਹ ਦੇ ਉੱਥੇ ਆਪਾਂ ਸੀਨ ਲਾਈ ਆ। ਉੱਥੇ ਸੀਨ ਲਾ ਕੇ ਆਪਾਂ ਇਹ ਨਹੀਂ ਵੀ ਇੱਕ ਪਾਸੇ ਨੂੰ ਅੱਧੇ ਵਾਲ ਆਪਾਂ ਇੱਧਰ ਨੂੰ ਇੱਦਾਂ ਪਾਉਣੇ, ਜਿਹੜੀ ਸੀਨ ਦੇ ਨਾਲ ਇੱਦਾਂ ਆ ਜਾਣ, ਤੇ ਅੱਧੇ ਵਾਲ ਆਪਾਂ ਇਸ ਪਾਸੇ ਨੂੰ ਇੱਦਾਂ ਪਾਉਣੇ। ਲਓ, ਮੈਂ ਤੁਹਾਨੂੰ ਹੁਣ ਵਲ ਪਾ ਕੇ ਦਿਖਾਲਦੀ ਹਾਂ। ਫੇਰ ਆਪਣੇ ਆਹ ਧੋਤੀ ਸਲਵਾਰ ਦੀ ਆਹ ਗੱਭੇ ਵਲ ਆਉਣੇ ਦੋਨਾਂ ਪਾਸੇ ਤੇ ਇੱਦਾਂ। ਤੇ ਲਓ ਜੀ, ਆਪਾਂ ਹੁਣ ਕਰਦੇ ਹਾਂ ਸ਼ੁਰੂ ਵੀਡੀਓ। ਤੁਹਾਡੇ ਵਾਲ ਪਾਸੇ ਨੂੰ ਨਾ ਜਾਣ ਤੇ ਉੱਥੇ ਗੱਭੇ ਆ ਜਾਣ ਹਨਾ ਦੋਨਾਂ ਪਾਸਿਆਂ ਤੋਂ। ਤੇ ਏਦਾਂ ਵਾਲ ਆਪਾਂ ਪਾਉਣਾ ਵੱਡਾ। ਇਹ ਬਰੀਕ ਵਾਲ ਨਹੀਂ ਪੈਂਦਾ ਹੁੰਦਾ। ਇਹ ਬਰੀਕ ਵਾਲ ਇਸ ਕਰਕੇ ਨਹੀਂ ਪੈਂਦਾ, ਫਿਰ ਇਹਦੀ ਲਹਿਰ ਨਹੀਂ ਬਣਦੀ ਹੈਗੀ। ਆਪਾਂ ਇਹ ਵੱਡਾ ਹੀ ਵਾਲ ਪਾਉਣਾ। ਆਹ ਦੇਖੋ, ਵੱਡਾ ਵਾਲ ਪਾ ਕੇ ਮੋਟੇ ਮੋਟੇ ਵਾਲ ਪਾਉਣੇ ਆ। ਇਹ ਮੈਂ ਬੱਚੇ ਦੀ ਸੀਨੀ ਆ। ਤੁਹਾਡੇ ਕੋਲ ਜਿੱਦਾਂ ਮਤਲਬ ਕਦੀ ਕੱਪੜਾ ਜਿੱਦਾਂ ਜਿੱਦਾਂ ਬੰਦੇ ਕੋਲ ਹੁੰਦਾ ਆ, ਛੋਟਿਆਂ ਦੀ ਸੀਣੀ, ਵੱਡਿਆਂ ਦੀ ਸੀਣੀ, ਉਹ ਤੁਸੀਂ ਆਪਣੇ ਤੇ ਵਾਲਾਂ ਤੇ ਡਿਪੈਂਡ ਕਰਨਾ, ਤਾਂ ਕੱਪੜੇ ਤੇ ਡਿਪੈਂਡ ਕਰਨਾ। ਜਿੱਦਾਂ ਅਗਲਾ ਜੇ ਕਵੇ ਮੈਂ ਥੋੜ੍ਹੇ ਵਾਲ ਪਾਉਣੇ ਆ ਤੇ ਲੁੱਕ ਉਹੀ ਲੈਣਾ, ਫਿਰ ਤੁਸੀਂ ਥੋੜ੍ਹੇ ਵਾਲ ਛੋਟੇ ਪਾ ਦਿਓ, ਕੱਪੜਾ ਥੋੜ੍ਹਾ ਲੈ ਲਓ।
ਤੇ ਬਾਕੀ ਵੱਧ ਘੱਟ ਕਈ ਵਾਰੀ ਬੋਲ ਹੋ ਜਾਂਦਾ, ਮਾਫ ਕਰਨ ਵਾਲੇ ਆ ਤੁਸੀਂ ਸਾਰੇ। ਤੁਹਾਡੀ ਸਪੋਰਟ ਨਾਲ ਵੀਡੀਓ ਚੱਲਣੀ ਆ, ਤੁਹਾਡੀ ਸਪੋਰਟ ਹੋਣੀ ਹੈ ਵਿੱਚ ਤਾਂ ਵੀਡੀਓ ਨੂੰ ਆਪਾਂ ਚਲਾ ਸਕਦੇ ਹਾਂ। ਸ਼ੌਂਕ ਹੈ ਇਹ ਕੰਮ ਕਰਨ ਦਾ, ਆ ਵੀ ਕੰਮ ਕਰਨ ਦਾ ਸ਼ੌਂਕ ਆ। ਕਿਉਂ ਕੱਪੜਾ ਮੈਂ ਬਹੁਤ ਚਿਰਾਂ ਦਾ ਸੀਂਦੀ ਸੀ, ਮੈਂ ਵੀਡੀਓ ਨਹੀਂ ਸੀ ਬਣਾਉਂਦੀ ਹੁੰਦੀ ਹੈਗੀ। ਤਕਰੀਬਨ ਸ਼ੁਰੂ ਤੋਂ ਸੂਟ ਆਪਣੇ ਸੀਂਦੇ ਹੁੰਦੇ ਆਪਾਂ, ਕਿਸੇ ਤੋਂ ਨਹੀਂ ਸਿਵਾਉਂਦੇ ਹੁੰਦੇ ਸੀਗੇ। ਕਿਸੇ ਦਿਨ ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਸਾਰੀਆਂ ਡਿਟੇਲ 'ਤੇ ਦੱਸਾਂਗੇ ਤੁਹਾਨੂੰ ਵੀ ਕਿੱਦਾਂ ਸਿਲਾਈ ਸਿੱਖੀ ਆ, ਕਿੱਥੋਂ ਸਿੱਖੀ ਆ, ਕਿੱਥੇ ਹੁਣ ਮੈਂ ਰਹਿੰਦੀ ਆ। ਤੇ ਫਿਰ ਮੈਂ ਤੁਹਾਨੂੰ ਸਭ ਕੁਛ ਇੱਕ ਡਿਟੇਲ 'ਚ ਦੱਸੂੰਗੀ, ਇਹ ਵੀਡੀਓ ਵੱਖਰੀ ਪਾਉਂਗੀ। ਤੇ ਹੁਣ ਆਪਾਂ ਜਿਹੜਾ ਕੰਮ ਆਪਾਂ ਕਰਨਾ ਆਪਾਂ ਉਹ 'ਤੇ ਫੋਕਸ ਦੇਣਾ ਹੈ ਕਿ ਨਹੀਂ, ਫਿਰ ਆਪਣੀ ਵੀਡੀਓ ਲੰਬੀ ਬਹੁਤ ਹੋ ਜਾਂਦੀ ਹੁੰਦੀ ਆ। ਆਹ ਮੇਰੇ ਵਾਲ ਆ ਗਏ ਉੱਥੇ। ਤੇ ਉਹ ਜਿਹੜਾ ਆਪਾਂ ਗੱਭੇ ਟੱਕ ਲਾਏ ਆ ਹਨਾ, ਸੀਣ ਲਾਈ, ਉੱਥੇ ਆਪਾਂ ਵਲ ਨਹੀਂ ਲਿਆਉਣਾ ਹੈਗਾ, ਕਿਉਂ ਉਹਦੇ ਉਹ ਫਿਰ ਫੁੱਲਵਾਂ ਜਿਹਾ, ਦੇਖੋ ਫੁੱਲਵਾਂ ਹੈਗਾ ਹਨਾ, ਤੁਹਾਨੂੰ ਦਿਸਦਾ ਹੈ। ਤੇ ਉਹਦੇ ਨਾਲ ਫਿਰ ਆਪਾਂ ਦੂਜਾ ਕਰਨਾ ਆ, ਉਹਦੇ ਨਾਲ ਫੁੱਲਵੇਂ ਜਿਹਾ ਆਪਾਂ ਬਾਕੀ ਸਾਰਾ ਉਹਦੇ ਵਲ ਲੈ ਕੇ ਆਉਣੇ ਆ। ਦੇਖੋ ਫੁੱਲਵਾਂ ਆ, ਤੁਹਾਨੂੰ ਦਿਸਦਾ ਵੀ ਹੋਣਾ ਹਨਾ। ਆਹ ਮੈਂ ਤੁਹਾਨੂੰ ਦਿਖਾਉਂਦੀ ਆ। ਹੁਣ ਆਪਾਂ ਅੱਧੇ ਵਲ ਇੱਧਰੋਂ ਪਾ ਦੇਣੇ ਆ। ਵਾਲ ਆਪਣੇ ਉਸੇ ਹਿਸਾਬ ਨਾਲ ਆਉਣੇ ਚਾਹੀਦੇ ਆ ਵੀ ਜਿੱਦਾਂ ਉਹ ਆਇਓ ਆ ਪਿਛਲੇ ਪਾਸੇ ਦੀ। ਬਾਕੀ ਜਦ ਤੁਸੀਂ ਜਿਸ ਕੰਮ 'ਚ ਪੈਂਦੇ ਤੁਹਾਨੂੰ ਆਪੇ ਸਾਰਾ ਆਈਡੀਆ ਆ ਜਾਂਦਾ ਆ ਵੀ ਆਪਾਂ ਕਿੱਦਾਂ ਕਰਨਾ ਆ। ਆ ਥੋੜ੍ਹੀ ਜਿਹੀ ਟ੍ਰੇਨਿੰਗ ਦੀ ਲੋੜ ਹੁੰਦੀ ਆ, ਸਮਝਣ ਦੀ ਤਾਂ ਟ੍ਰੇਨਿੰਗ ਦੀ। ਜਦ ਆਪਾਂ ਸਮਝ ਗਏ ਫਿਰ ਬਸ। ਉੱਥੇ ਤਾਂ ਆਪਾਂ ਵਲ ਤੇ ਵਲ ਪਾਈਦਾ ਹਨਾ, ਇਹ 'ਤੇ ਆਪਾਂ ਵਲ ਤੇ ਥੋੜ੍ਹਾ ਜਿਹਾ ਹਟਵਾਂ ਪਾਉਣਾ ਜਿਹੜਾ ਫਿਰ ਫੁੱਲਵਾਂ ਜਿਹਾ ਆਪਣੀ ਬਣੀ ਰਹੇ ਲੱਕ ਤੋਂ ਸਲਵਾਰ। ਹੁਣ ਆਪਾਂ ਇਹਦੇ ਨਾਲ ਬੈਲਟ ਜੋੜ ਦੇਣੀ ਆ। ਦੇਖੋ ਬਾਕੀ ਮੈਂ ਤੁਹਾਨੂੰ ਇਹਦੀ ਪਿੱਕ ਵੀ ਪਾਉਂਗੀ, ਆ ਪਿੱਕ ਵੀ ਪਾ, ਦੇਖੋ ਕਿੰਨੇ ਸੋਹਣੇ ਵਲ ਦਿਸਦੇ ਆ ਹਨਾ। ਮੈਂ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੀ ਵਲ ਕਿੰਨੇ ਵਧੀਆ ਦਿਸਦੇ ਆ ਆਪਣੇ। ਆਹ ਲਓ, ਆਹ ਦੇਖੋ, ਆਹ ਦੇਖੋ, ਅੱਧ ਚ ਨਾ ਅੱਧੇ ਵਾਲ ਆਹ ਦੇ ਇੱਧਰ ਨੂੰ ਆਉਂਦੇ ਆ ਤੇ ਜਿਹੜੇ ਇਸ ਪਾਸੇ ਤੋਂ ਇੱਦਾਂ ਆਉਂਦੇ ਆ। ਤੇ ਇਹ ਹੁਣ ਮੈਂ ਤੁਹਾਨੂੰ ਬੈਲਟ ਲਾ ਕੇ ਤੇ ਥੱਲੇ ਦੀ ਸੀਣ ਪਹਿਲਾਂ ਲਾ ਦੇਵਾਂ, ਥੱਲੇ ਦੀ ਸੀਣ ਲਾ ਕੇ ਫਿਰ ਮੈਂ ਤੁਹਾਨੂੰ ਬੈਲਟ ਲਾ ਕੇ ਦੱਸਦੀ ਹਾਂ। ਫਿਰ ਇਹਦੀ ਆਸਣ ਦੀ ਸੀਣ ਲਾਉਣੀ, ਥੱਲੇ ਦੀ ਮੋਹਰੀ ਦੀ ਕਹਿੰਦੀ ਮੈਂ, ਦੂਜੀ ਸੀਣ ਨਹੀਂ ਆਪਾਂ ਲਾਉਣੀ, ਥੱਲੇ ਦੀ ਮੋਹਰੀ ਵਾਲੀ ਸੀਣ।
ਤੇ ਆਹ ਹੁਣ ਆਪਣੀ ਪਹਿਲਾਂ ਬੈਲਟ ਲਾ ਲਈਏ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਮੇਰੀ ਨੂੰ, ਤੁਹਾਡੀ ਸਪੋਰਟ ਨਾਲ ਹੀ ਚੈਨਲ ਅੱਗੇ ਵਧਣਾ ਆ। ਤੇ ਬਾਕੀ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈਗੀ ਆ, ਉਨੀ ਕੁ ਮੈਂ ਤੁਹਾਨੂੰ ਦਿੰਦੀ ਰਹੂੰਗੀ, ਹੈ ਕਿ ਨਹੀਂ? ਕਿਉਂ ਪਹਿਲੇ ਮੈਂ ਕੱਪੜੇ ਸਿੱਖੇ ਆ, ਹੁਣ ਨਹੀਂ। ਆ ਵੀ ਪਹਿਲੇ ਮੈਂ ਕੱਪੜੇ ਸਿੱਖੇ ਆ, ਹੁਣ ਮੈਂ ਆਪਣੇ ਕੱਪੜੇ ਆਪੇ ਸੀਂਦੀ ਆ। ਤਾਂ ਆਹ ਆਪਾਂ ਇੱਥੋਂ ਪੂਰਾ ਆਪਣੇ ਆ ਗਿਆ ਹਨਾ ਬੈਲਟ ਤੇ ਆ ਗਈ। ਆਹ ਆਪਾਂ ਇੱਥੋਂ ਪੂਰਾ ਕਰਕੇ ਸੀਨ ਲਾ ਦੇਣੀ ਤੁਹਾਨੂੰ। ਮੈਂ ਆਪਣੇ ਡੈਡੀ ਦੀਆਂ ਕਮੀਜ਼ਾਂ ਵੀ ਆਪੇ ਸੀਂਦੀ ਹੁੰਦੀ ਸੀਗੀ, ਯਾਨੀ ਮੈਨੂੰ ਵੀਡੀਓ ਦਾ ਨਹੀਂ ਸੀ ਬਾਹਲਾ ਹੈਗਾ। ਹੁਣ ਮੇਰੇ ਮਨ 'ਚ ਕੀੜਾ ਜਾਗਿਆ ਵੀ ਚਲੋ ਆਪਾਂ ਵੀ ਵੀਡੀਓ ਬਣਾ ਲੈਂਦੇ ਹਾਂ। ਆਪਾਂ ਆਹ ਪਹਿਲਾਂ ਆਸਣ ਦੀ ਸੀਣ ਲਾਉਣੀ ਆ, ਦੂਜੀ ਸੀਣ ਆਪਾਂ ਬਾਅਦ 'ਚ ਲਾਉਣੀ, ਪਹਿਲਾਂ ਆਸਣ ਦੀ ਸੀਣ ਆਪਾਂ ਲਾਉਣੀ ਆ। ਹਾਂ, ਦੂਜੀ ਸੀਣ ਮੈਂ ਤੁਹਾਨੂੰ ਦੱਸਦੀ ਹਾਂ ਕਿਉਂ ਫੇਰ ਉਹ ਕਿਉਂ ਇਹ ਸੀਣ ਆਹ ਪਹਿਲਾਂ ਲਾਉਣੀ ਆਪਾਂ, ਜਿਹੜੀ ਹੈ ਉਹ ਦੂਜੀ ਸੀਣ ਉਹ ਦੂਜੀ ਆਪਾਂ ਬਾਅਦ 'ਚ ਲਾਉਣੀ ਆ। ਮੈਂ ਆਪਣੇ ਡੈਡੀ ਦੀਆਂ ਕਮੀਜ਼ਾਂ ਵੀ ਵਗੈਰਾ ਸੀਂਦੀ ਰਹੀ ਹਾਂ, ਨਿਆਣਿਆਂ ਦੇ ਵੀ ਸ਼ੁਰੂ ਤੋਂ ਪਾਉਂਦੇ ਰਹੇ, ਚਲੋ ਕੋਈ ਗੱਲ ਨਹੀਂ, ਜਿੱਦਾਂ ਦਾ ਮਨ 'ਚ ਨਹੀਂ ਸੀਗਾ ਵੀ ਆਪਾਂ ਵੀਡੀਓ ਬਣਾਈਏ। ਹੁਣ ਮਨ 'ਚ ਮੁਸ਼ਕਲ ਜਾਗ ਗਿਆ ਇੱਕ ਵੀਡੀਓ ਦੇਖ ਕੇ ਵੀ ਜਦ ਸਾਡੇ ਕੋਲ ਹੁਨਰ ਹੈਗਾ, ਆਪਾਂ ਕਿਉਂ ਨਹੀਂ ਬਣਾ ਸਕਦੇ ਹੈਗੇ। ਜਿਹੜੀ ਤਾਂ ਹੁੰਦੀ ਆਪਣੀ ਦੂਜੇ ਵਲਾਂ ਵਾਲੀ ਸਲਵਾਰ, ਉਹਦੇ ਤਾਂ ਪਤਾ ਪਿਆ ਆਪਾਂ ਇੱਧਰਲੇ ਪਾਸੇ ਚੂੜੀ ਰੱਖਣੀ ਆ, ਕੋਈ ਨਾਲਾ ਪਾਉਣੇ ਲਈ ਜਾਂ ਕੋਈ ਲਾਸਟਿਕ ਪਾਉਣੇ ਲਈ। ਤਾਂ ਇਹ ਜਿਹੜੀ ਸਲਵਾਰ ਹੈ, ਇਹਦੇ ਵਾਲ ਦੋਨਾਂ ਪਾਸਿਆਂ ਨੂੰ ਜਾਂਦੇ ਹੁੰਦੇ ਆ। ਇਹ ਤੁਸੀਂ ਇੱਧਰੋਂ ਪਾ ਲਓਗੇ, ਉਹ ਵੀ ਉੱਧਰ ਨੂੰ ਹੋ ਜਾਣੇ ਆ, ਤੇ ਉਹ ਵੀ ਉਹ ਦੂਜੇ ਪਾਸੇ ਦੇ ਪਾ ਲਓਗੇ, ਉਹ ਵੀ ਉੱਧਰ ਨੂੰ ਹੋ ਜਾਣੇ ਆ। ਦੇਖੋ ਵਾਲ, ਆਹ ਸਲਵਾਰ ਆਪਣੀ ਬਣਦੀ ਹੈ ਨਾ। ਤੇ ਹੁਣ ਮੈਂ ਤੁਹਾਨੂੰ ਦੱਸਦੀ, ਵੀਡੀਓ ਮੇਰੀ ਲੰਬੀ ਹੋ ਜਾਣੀ ਆ, ਸੌਰੀ, ਮਾਫ ਕਰਿਓ ਥੋੜ੍ਹਾ ਜਿਹਾ, ਕਿਉਂ ਫਿਰ ਤੁਹਾਨੂੰ ਪਤਾ ਵੀ ਸੀਣ ਤਾਂ ਲੱਗਦੀ ਲੱਗਦੀ ਆ ਹਨਾ, ਸੀਣ ਕਿਹੜਾ ਇੱਕਦਮ ਲੱਗ ਜਾਣੀ ਆ, ਕੱਲੀ ਕੱਲੀ ਸੀਣ ਲਾਵਾਂਗੇ ਆਪਾਂ ਫੇਰ ਹੀ ਆ। ਵੀਡੀਓ ਨੂੰ ਬਸ ਦੱਬ ਕੇ ਸ਼ੇਅਰ ਕਰ ਦਿਓ ਤੇ ਨਾਲੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, Kaur B Punjabi Punjabi ਕਰਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲੇ ਮੇਰਾ ਚੈਨਲ ਕਰੋ ਸਬਸਕ੍ਰਾਈਬ। ਕੋਈ ਨਹੀਂ ਆ ਗਿਆ।
ਹੈਗਾ ਹੈਗਾ। ਕਿਉਂ ਇਹਨਾਂ 'ਚ ਵੀ ਬੰਦੇ ਦਾ ਟਾਈਮ ਐਵੇਂ ਲੰਘ ਜਾਂਦਾ ਹੈ, ਫਿਰ ਕੀ ਬਦਲਣ ਦੇ ਵਿੱਚ। ਮੈਂ ਕਿਹਾ ਸੀ ਹੋਣਾ ਧਾਗਾ। ਬਸ ਤੁਹਾਡੇ ਚੈਨਲ ਦੇ ਰਾਹੀਂ ਮੇਰੇ ਦੇ ਤੁਹਾਡੀ ਸਪੋਰਟ ਦੀ ਲੋੜ ਹੈ ਮੈਨੂੰ। ਬਾਕੀ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈਗੀ, ਉਨੀ ਕੁ ਮੈਂ ਜਾਣਕਾਰੀ ਤੁਹਾਨੂੰ ਦਿੰਦੀ ਰਹੂੰਗੀ। ਕੱਪੜ ਹੁਣ ਨਵਾਂ ਨਹੀਂ ਸੀਣ ਲੱਗੀ, ਕੱਪੜ ਪਹਿਲਾਂ ਤੋਂ ਸੀਣੀ ਆ ਮੈਂ। ਇਹ ਨਹੀਂ ਵੀ ਹੁਣ ਨਵਾਂ ਦੇਖ ਕੇ ਲੱਗੇ ਆਪਾਂ, ਇਹ ਵੀ ਬਹੁਤ ਫਰਕ ਪੈਂਦਾ ਆ ਵੀ, ਇਹ ਵੀ ਬਹੁਤ ਫਰਕ ਪੈਣਾ ਆਪਾਂ ਵੀ। ਬਾਕੀ ਤੁਸੀਂ ਇਲਾਸਟਿਕ ਪਾਉਣੀ ਹੋਊਗੀ, ਇਲਾਸਟਿਕ ਪਾ ਲਿਓ। ਆਹ ਦੇਖੋ ਕਿੰਨੀ ਸੋਹਣੀ ਸਲਵਾਰ ਆਪਣੀ ਬਣ ਕੇ ਤਿਆਰ ਆ। ਆਹ ਦੇਖੋ ਹਨਾ, ਤੁਹਾਨੂੰ ਦੱਸਦੀ ਹੋਣੀ ਵੀਡੀਓ 'ਚ ਹਨਾ। ਤੇ ਹੁਣ ਮੈਂ ਤੁਹਾਨੂੰ ਸਾਰਾ ਕਰਕੇ ਪਹਿਲੀ ਸਿਲਾਈ 'ਚ ਤਾਂ ਹੁਣ ਦੀ ਸਿਲਾਈ 'ਚ ਤਾਂ ਨਹੀਂ ਫਰਕ ਹੈਗਾ, ਦੱਸਣ 'ਚ ਬਹੁਤ ਫਰਕ ਆ। ਹਾਂ, ਹੁਣ ਮਾਡਰਨ ਜਿਹਾ ਹੀ ਅਗਲਾ ਦੱਸਦਾ ਆ, ਤੇ ਪਹਿਲਾਂ ਤੁਹਾਨੂੰ ਪਤਾ ਹੀ ਹੁੰਦਾ ਸੀਗਾ, ਪਹਿਲਾਂ ਸ਼ਾਇਦ ਪੱਧਰੇ ਜਿਹੇ ਚ ਅਗਲੇ ਨੇ ਕਹਿਣਾ ਇੱਥੋਂ ਇੱਦਾਂ ਲਾ ਲਓ, ਪਰ ਫਿਰ ਨਹੀਂ, ਮੈਂ ਉੱਦਾਂ ਸ਼ਹਿਰ 'ਚ ਕੱਪੜੇ ਸਿੱਖੇ ਹੋਆ ਅੱਪਰੇ। ਹੁਣ ਸੀਂਦਾ ਜੇ ਤਾਂ ਬੰਦਾ ਸੀਂਦਾ ਰਹੇ ਫਿਰ ਤਾਂ ਚੇਤਾ ਰਹਿੰਦਾ, ਹੁਣ ਕਈ ਵਾਰ ਚੇਤਾ ਵੀ ਭੁੱਲ ਜਾਂਦਾ ਬਾਕੀ ਕੱਪੜਿਆਂ ਦਾ, ਸੂਟਾਂ ਸਾਟਾਂ ਦਾ ਜ਼ਿਆਦਾ ਰਹਿੰਦਾ। ਆਹ ਦੇਖੋ ਆਸਣ ਦੀ ਸੀਣ ਆਪਾਂ ਲਾ ਲਈ ਹੈ ਨਾ। ਹੁਣ ਆਪਾਂ ਆਹ ਇਹਦੀ ਇੱਕ ਹੋਰ ਤਰ੍ਹਾਂ ਵੀ ਆਉਂਦੀ ਹੈ ਧੋਤੀ ਸਲਵਾਰ ਦੀ, ਉਹ ਮੋਹਰੀ ਤੋਂ ਫਰਕ ਪੈਂਦਾ ਆ।
ਜਿਹੜੀ ਮੋਹਰੀ ਆਪਾਂ ਚਾਰ ਇੰਚ ਰੱਖ ਕੇ ਬਾਕੀ ਦਾ ਕੱਪੜਾ ਕੱਟ ਦਿੰਨੇ ਆ ਨਾ, ਇੱਦਾਂ ਚਾਰ ਇੰਚ ਆਪਾਂ ਆਹ ਮੋਹਰੀ ਰੱਖ ਲਈ ਆ, ਮੋਹਰੀ ਤੇ ਚਾਰ ਇੰਚ ਕੱਪੜਾ ਰੱਖ ਕੇ ਬਾਕੀ ਦਾ ਕੱਪੜਾ ਉਹ ਕੱਟਣਾ ਨਹੀਂ ਹੈਗਾ। ਉਹ ਸਮਾਂ ਆਪਾਂ ਡੇਢ ਦੋ ਇੰਚ ਕੱਪੜਾ, ਜੇ ਤਾਂ ਹੁਣ ਸਿਆਣਾ ਦੋ ਇੰਚ ਕੱਪੜਾ ਆਪਾਂ ਵਾਧੂ ਲੈਣਾ, ਉਹ ਉੱਦਾਂ ਹੀ ਮੋੜਨਾ ਤਕੋਨਾ ਜਿਹਾ, ਉਹ ਫਿਰ ਧੋਤੀ ਜਿਹੀ 'ਚ ਥੱਲਿਓਂ ਆ ਜਾਂਦੀ। ਇਹ ਹੁਣ ਥੱਲਿਓਂ ਮੋਹਰੀ ਜਿਹੀ 'ਚ ਆ ਜਾਣੀ, ਮੋਹਰੀ ਵੀ ਨਹੀਂ, ਉੱਦਾਂ ਤਾਂ ਲੇੜੀ ਆ ਵੈਸੇ। ਜੇ ਤੁਸੀਂ ਨਿਆਣੇ ਦੀ ਬਣਾਉਣੀ ਚਾਹੋ ਇੱਦਾਂ ਤੇ ਆਹ ਕੱਲੀ ਲੇੜੀ ਨਾ ਭੰਨੋ, ਫਿਰ ਤੁਸੀਂ ਇਹਦੇ ਮੂਹਰੇ ਫੱਟੀ ਲਾ ਲਓ ਥੋੜ੍ਹੀ ਜਿਹੀ ਚੌਰਸ, ਤਿੰਨ ਕੁ ਇੰਚ ਦੀ, ਦੋ ਕੁ ਇੰਚ ਦੀ ਫੱਟੀ ਲਾ ਲਓ। ਮੈਂ ਤੁਹਾਨੂੰ ਇਹਦੀ ਪੈਕ ਵੀ ਦਿਖਾ ਦਿੱਤੀ ਕਿੰਨੀ ਸੋਹਣੀ ਮੇਰੀ ਸਲਵਾਰ ਤੇ ਦੇਖੋ ਪੈਕ ਆਉਂਦੀ ਆ। ਬਾਕੀ ਆਪਣੇ ਹੱਥ ਦੀ ਸਫਾਈ ਵੀ ਹੁੰਦੀ ਆ, ਪਹਿਲਾਂ ਪਹਿਲਾਂ ਬੰਦਾ ਬਹੁਤ ਔਖਾ ਹੁੰਦਾ ਆ। ਪਹਿਲਾਂ ਪਹਿਲਾਂ ਤਾਂ ਆਪਾਂ ਨੂੰ ਹਰ ਇੱਕ ਨੂੰ ਕੰਮ ਤੋਂ ਡਰ ਲੱਗਦਾ, ਇਹ 'ਚ ਕਾਹਦਾ। ਇਹ ਮੈਂ ਕਿਸੇ ਦਾ ਸੂਟ ਸੀਤਾ ਸੀਗਾ, ਸਿਤਾਰੇ ਜਿਹੇ ਸੀ ਉਹ ਸੂਟ ਤੇ, ਉਹਦੇ ਵਿੱਚ ਮੈਂ ਲੱਗਦਾ ਚਾਹੇ ਤਾਂ ਦਦਰਾਲ ਮਾੜੀ ਜਿਹੀ ਭੁਰ ਗਈ ਹੈ, ਚਾਹੇ ਕੱਪੜਾ ਕਈ ਵਾਰੀ ਖਿੱਚਣਾ ਪੈਂਦਾ, ਪਤਲਾ ਕੱਪੜਾ ਖਿੱਚਦੀ ਨਹੀਂ ਮਸ਼ੀਨ। ਬਾਕੀ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੋ, ਆਪੋ ਆਪਣੇ ਕੰਮ 'ਚ ਕਾਮਯਾਬ ਹੋਵੋ, ਤਰੱਕੀਆਂ ਲਵੋ। ਪਰ ਮਿਹਨਤ ਤਾਂ ਤੁਹਾਨੂੰ ਕਰਨੀ ਪੈਣੀ ਆ ਹੱਥੀਂ, ਹੈ ਨਾ। ਹਾਂ, ਮਿਹਨਤ ਕਰੀ ਜੇ ਤਾਂ ਕਾਮਯਾਬ ਹੋਣਾ ਆਪਾਂ। ਅਭੀ ਮਿਹਨਤ ਤਾਂ ਹੱਥੀਂ ਕਰਨੀ ਪੈਣੀ ਆ। ਕੈਂਚੀ ਕਿੱਥੇ ਗਈ? ਦੂਜੀ ਚੱਕ ਲਈ ਵੱਡੀ। ਇਹਦੀ ਮੈਂ ਲੁੱਕ ਵੀ ਤੁਹਾਨੂੰ ਨਾਲ ਪਾ ਦੂੰਗੀ, ਦੇਖ ਲਓ ਕਿੰਨੀ ਸੋਹਣੀ ਲੁੱਕ ਆਉਂਦੀ ਆ। ਪਰ ਥੋੜ੍ਹਾ ਜਿਹਾ ਟਾਈਮ ਲੱਗਦਾ ਆਪਾਂ ਨੂੰ ਸਿੱਖਣ 'ਚ ਚੀਜ਼, ਹੈ ਨਾ। ਆਹ ਥੋੜ੍ਹਾ ਜਿਹਾ ਟਾਈਮ ਲੱਗਦਾ ਟ੍ਰੇਨ ਹੋਣ ਵਿੱਚ। ਬਾਕੀ ਕੋਈ ਘਬਰਾਉਣ ਵਾਲੀ ਗੱਲ ਹੈ ਨਹੀਂ, ਬੰਦਾ ਟ੍ਰੇਨਡ ਹੋ ਸਕਦਾ, ਇਹੋ ਜਿਹੀ ਗੱਲ ਹੈ ਨਹੀਂ। ਜਦ ਆਪਣੇ ਮਨ 'ਚ ਸ਼ੌਂਕ ਹੋਵੇ ਫਿਰ ਆਪਾਂ ਹੋ ਸਕਦੇ ਟ੍ਰੇਨਡ। ਆ ਬਈ ਦੋਨੇ ਇਕੱਠੀਆਂ ਹੋ ਗਈਆਂ ਕੈਂਚੀਆਂ, ਇੱਥੇ ਰੱਖ ਲਈਆਂ।
ਹੁਣ ਤੁਸੀਂ ਇਹ 'ਚ ਲਾਸਟਿਕ ਪਾਉਣੀ ਆ, ਲਾਸਟਿਕ ਪਾ ਲਿਓ, ਨੇਫਾ ਭੰਨ ਦੇਣਾ ਆ। ਤੇ ਬਾਕੀ ਨਾਲਾ ਪਾਉਣਾ ਅਗਲੇ ਤੋਂ ਪੁੱਛ ਲਵਾਂਗੇ ਆਪਾਂ, ਅਗਲੇ ਨਾਲਾ ਪਾਉਣਾ ਤੇ ਲਾਸਟਿਕ ਪਾਉਣੀ ਆ, ਫਿਰ ਉਸ ਹਿਸਾਬ ਨਾਲ ਪਾ ਦੇਵਾਂਗੇ। ਲਾਸਟਿਕ ਵੀ ਚੌੜੀ ਲਾਸਟਿਕ ਤੁਸੀਂ ਲੈ ਲਓ, ਬਰੀਕ ਨਹੀਂ, ਚੌੜੀ ਲਾਸਟਿਕ ਲੈ ਕੇ ਇੱਦਾਂ ਹੀ ਕਾਸੇ ਦੇ ਨਾਲ ਜਿੱਦਾਂ ਬਕਸੂਆ ਵਗੈਰਾ ਉਹਨਾਂ ਲਗਾ ਕੇ ਫਿਰ ਉਹਦੇ ਸੀਣ ਲਾ ਦਿਓ, ਫਿਰ ਇੱਕ ਸੀਣ ਲਾ ਦਿਓ, ਫਿਰ ਲਾਸਟਿਕ ਹਿਲਦੀ ਨਹੀਂ ਹੈਗੀ ਆਪਣੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਸ, ਤੁਹਾਡੀ ਸਪੋਰਟ ਦੀ ਲੋੜ ਆ ਮੈਨੂੰ, ਹੋਰ ਨਹੀਂ। ਬਾਕੀ ਜਿੰਨੀ ਕੁ ਜਾਣਕਾਰੀ ਆਪਾਂ ਕੋਲ ਹੈਗੀ ਉਹ ਆਪਾਂ ਦੇਈ ਦੂਈ ਜਾਣੀ ਆ। ਨਾਲੇ ਕਮੈਂਟ ਵਿੱਚ ਦੱਸੋ ਕਿ ਕਿੱਦਾਂ ਦੀ ਵੀਡੀਓ ਲੱਗਦੀ ਤੁਹਾਨੂੰ, ਵਧੀਆ ਲੱਗਦੀ ਹੈ ਜਾਂ ਦੱਸਣ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ, ਸਮਝਾਉਣ ਇਹ ਕੋਈ ਪ੍ਰੋਬਲਮ ਤਾਂ ਨਹੀਂ ਪੈਂਦੀ ਸਮਝਾਉਣ ਦੇ ਵਿੱਚ, ਉਹ ਵੀ ਤੁਸੀਂ ਦੱਸੋ ਕਮੈਂਟ ਕਰਕੇ ਮੈਨੂੰ। ਫੇਰ ਬੰਦਾ ਉਹ ਵੀ ਗਲਤੀ ਸੁਧਾਰਦਾ ਆਪਣੀ, ਹਰੇਕ ਕੋਈ ਗਲਤੀਆਂ ਤਾਂ ਹਰੇਕ ਕੋਈ ਇਨਸਾਨ ਕਰਦਾ, ਸਭ ਤੋਂ ਹੁੰਦੀ ਹੈ। ਬਣ ਕੇ ਰੈਡੀ ਹੈ ਸਲਵਾਰ। ਲਓ ਜੀ, ਸਲਵਾਰ ਮੇਰੀ ਬਣ ਕੇ ਰੈਡੀ ਹੈ। ਤਾਂ ਬਾਕੀ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ। ਤੇ ਹੁਣ ਮੈਂ ਤੁਹਾਨੂੰ ਦਿਖਾਲਦੀ ਹਾਂ ਦੂਰੋਂ ਤਾਂ ਇਹਦੀ ਲੁੱਕ ਕਿੱਦਾਂ ਦੀ ਹੈ। ਦੇਖੋ ਸਲਵਾਰ ਦੀ, ਇਹਦੇ 'ਚ ਨੀਲਾ ਆਉਂਦਾ, ਵੈਸੇ ਇਹ ਨੀਲੀ ਨਹੀਂ ਹੈਗੀ, ਫਰੋਜੀ ਆ। ਕਈ ਵਾਰੀ ਹੈ ਨਾ ਕੈਮਰਿਆਂ 'ਚ ਹੋ ਜਾਂਦਾ ਆ। ਆਹ ਮੈਂ ਤੁਹਾਨੂੰ ਕਹਿੰਦੀ ਆ, ਕਈ ਵਾਰੀ ਜੇ ਤੁਸੀਂ ਬੱਚੇ ਦੇ ਹੈ ਨਾ ਅੱਵਲ ਤਾਂ ਠੀਕ ਹੈ, ਦੋ ਇੰਚ ਦੀ ਫੱਟੀ ਲਾ ਦਿਓ, ਫਿਰ ਉਹ ਵਧੀਆ ਰਹਿੰਦੀ ਆ। ਤੇ ਬਾਕੀ ਇੱਕ ਹੋਰ ਵੀ ਹੈਗੀ ਹੈ ਧੋਤੀ ਸਲਵਾਰ ਦੀ ਮੋਹਰੀ ਤੋਂ ਉਹ ਫਰਕ ਪੈਂਦਾ ਆ, ਉਹ ਬਾਕੀ ਸਾਰੀ ਸੇਮ ਆ। ਤੁਹਾਨੂੰ ਦੱਸਿਆ ਵੀ ਆਹ ਜਿਹੜੀ ਮੋਹਰੀ ਆਪਾਂ ਕੱਟਣੀ ਨਹੀਂ, ਇਹ ਇੱਦਾਂ ਤਿਰਛੀ ਜਾਂਦੀ ਆ, ਫਿਰ ਉਹ ਇੱਦਾਂ ਤਿਰਛੀ ਆਉਂਦੀ ਆ, ਪੱਤੇ ਜਿਹੇ ਵਾਂਗਰ ਇਹਦਾ ਪੱਤਾ ਹੁੰਦਾ ਆ। ਆਹ ਦੇਖੋ ਮੇਰੀ ਸਲਵਾਰ ਕਿੰਨੀ ਸੋਹਣੀ ਆਈ ਆ। ਲਓ ਜੀ, ਹੁਣ ਮੈਂ ਤੁਹਾਨੂੰ ਇਹਦੀ ਪਿੱਕ ਪਾ ਦੂੰਗੀ ਤੇ ਤੁਸੀਂ ਮੇਰੀ ਵੀਡੀਓ ਨੂੰ ਵੱਧ ਸਪੋਰਟ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਕਮੈਂਟ ਵੀ ਕਰੋ ਤੇ ਸ਼ੇਅਰ ਵੀ ਕਰਿਓ, ਤਾਂ ਜੋ ਮੇਰੀ ਜਿਹੜੀ ਨਵੀਂ ਵੀਡੀਓ ਤੁਹਾਨੂੰ ਮਿਲ ਸਕੇ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ। ਤਾਂ ਲਓ ਜੀ, ਆਪਾਂ ਇੱਥੇ ਇਹਦੀ ਪਿੱਕ ਵੀ ਇੱਦਾਂ ਪਾ ਦੇਣੀ ਹੈ ਥੱਲੇ ਰੱਖ ਕੇ, ਨਾਲ ਲੱਗਦੀ ਆਪਾਂ ਪਿੱਕ ਪਾ ਦੇਣੀ ਆ। ਤਾਂ ਆਹ ਦੇਖੋ, ਤੇ ਬਾਕੀ ਆਪਾਂ ਵੱਡੀ ਪਿੱਕ ਵੀ ਪਾ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।